ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਇਹ ਜਿਹੜੀਆਂ ਪੈਲੀਆਂ ਹੁਣ ਬਣਨੀਆਂ ਨੇ, ਸਰਕਾਰ ਜੇ ਕਰਜ਼ਾ ਦੇਗੀ ਤਾਂ ਬਣਨੀਆਂ ਨੇ, ਤਾਂ ਜੇ ਬੰਦੇ ਤਾਂ ਇੱਥੋਂ ਦੇ ਮਰੇ ਪਏ ਨੇ ਸਾਰੇ।
ਲਗਭਗ ਇੱਥੇ 1000 ਏਕੜ ਝੋਨਾ, ਲੋਕਾਂ ਦੀ ਫਸਲਾਂ ਖਰਾਬ ਹੋ ਗਈਆਂ ਨੇ। ਕੋਈ ਬਹੁਤ ਬਾਰਿਸ਼ ਹੈ ਜੀ, 40 ਕਿੱਲਾ ਝੋਨਾ ਮੇਰਾ ਖੁਦ ਦਾ ਡੁੱਬ ਗਿਆ ਜੀ ਇੱਥੇ।
ਮੌਜੂਦਾ ਸਰਪੰਚ ਹੈ, ਕੀ ਹਾਲਾਤ ਬਣ ਗਏ ਨੇ?
ਮੌਜੂਦਾ ਸਰਪੰਚ ਸਰ, ਤੁਸੀਂ ਦੇਖ ਲਓ, ਰੋਣ ਆਉਂਦਾ ਸਰ।
ਪਿਛਲੀ ਵਾਰ ਵੀ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ, 6800 ਰੁਪਈਆ ਦੇ ਕੇ। 6800 ਤਾਂ ਵੇਖੋ ਜੀ, 5000 ਤਾਂ ਝੋਨੇ ਦੀ ਲਵਾਈ ਹੈ ਜੀ ਤੇ 1800 ਰੁਪਈਏ ਦਾ ਰੂਟਾਵੀਟਰ ਵੱਜਦਾ ਜੀ, ਰਫੱਡ ਮਾਰਨ ਲੱਗਿਆ। 6800 ਰੁਪਈਆ ਤਾਂ ਸਾਡਾ ਉਹ ਲੱਗ ਗਿਆ ਜੀ। ਰੌਲਾ ਮਾਲੀ ਦਾ ਤੇ ਜ਼ਮੀਨਾਂ ਸਾਡੀਆਂ ਤੋੜਤੀਆਂ, ਕਿਉਂ ਅਸੀਂ ਪੈਸੇ ਨਹੀਂ ਸੀ ਦਿੱਤੇ?
D5 channel Punjabi ਰਾਹੀਂ ਤੁਹਾਨੂੰ ਹੜ੍ਹਾਂ ਦੇ ਹਾਲਾਤ ਦਿਖਾਉਣ ਲਈ ਅਸੀਂ ਪਹੁੰਚੇ ਹਾਂ ਪਾਕਿਸਤਾਨ ਤੇ ਭਾਰਤ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ। ਕਿਹਾ ਜਾ ਰਿਹਾ ਹੈ ਕਿ ਦੀਨਾ ਨਾਥ ਤੇ ਦੁੰਨਾ ਰਾਜਾ ਪਿੰਡ ਦੀਆਂ ਜਿਹੜੀਆਂ ਜ਼ਮੀਨਾਂ ਬਿਲਕੁਲ ਡੁੱਬ ਚੁੱਕੀਆਂ ਨੇ ਪਾਣੀ ਦੇ ਵਿੱਚ, ਫਸਲਾਂ ਤਬਾਹ ਹੋ ਚੁੱਕੀਆਂ ਨੇ। ਪਿੰਡਾਂ ਦੇ ਲੋਕਾਂ ਨੂੰ ਬਹੁਤ ਵੱਡੀ ਚਿੰਤਾ ਜਿਹੜੀ ਹੋ ਚੁੱਕੀ ਹੈ। ਤਾਂ ਗੱਲਬਾਤ ਕਰਾਂਗੇ ਆਪਾਂ ਪਿੰਡਾਂ ਦੇ ਲੋਕਾਂ ਦੇ ਨਾਲ। ਹਾਲਾਂਕਿ ਕਿਤੇ ਨਾ ਕਿਤੇ ਕਾਫੀ ਜਿਹੜੇ ਬਾਰਡਰਾਂ ਦੇ ਨੇੜੇ ਜਿਹੜੇ ਪਿੰਡ ਹੈ, ਉਹਨਾਂ ਪਿੰਡਾਂ ਦੇ ਘਰ ਵੀ ਤਬਾਹ ਹੋ ਚੁੱਕੇ ਨੇ, ਭਾਵੇਂ ਕਿ ਉਹ ਜਲੰਧਰ, ਗੁਰਦਾਸਪੁਰ ਏਰੀਆ ਹੋਵੇ। ਤਾਂ ਇੱਥੋਂ ਦੀ ਗੱਲ ਕਰੀਏ ਤਾਂ ਇੱਥੇ ਬਿਲਕੁਲ ਫਸਲਾਂ ਵੀ ਜਿਹੜੀਆਂ ਤਬਾਹ ਹੋ ਚੁੱਕੀਆਂ ਨੇ। ਕੀ ਨਾਂ ਜੀ ਤੁਹਾਡਾ?
ਸੁਲੱਖਣ ਸਿੰਘ ਜੀ।
ਸੁਲੱਖਣ ਸਿੰਘ ਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਹੈ?
ਇੱਕ ਤਾਂ ਇਹ ਜਿਹੜੀਆਂ ਪੈਲੀਆਂ ਹੁਣ ਬਣਨੀਆਂ ਨੇ, ਸਰਕਾਰ ਜੇ ਕਰਜ਼ਾ ਦੇਗੀ ਤਾਂ ਬਣਨੀਆਂ ਨੇ, ਤਾਂ ਜੇ ਬੰਦੇ ਤਾਂ ਇੱਥੋਂ ਦੇ ਮਰੇ ਪਏ ਨੇ ਸਾਰੇ। ਬੰਦੇ ਬਣਾ ਨਹੀਂ ਸਕਦੇ ਇਹ ਪੈਲੀ, ਜਿੰਨੀ 1000 ਕਿੱਲਾ ਪੈਲੀ ਨਾ, ਇਹ ਤਾਂ ਬਣਾ ਨਹੀਂ ਸਕਦੇ। ਮਾਲਕੀ ਸਾਡੀ ਪਾਕਿਸਤਾਨ ਨੂੰ ਅਲਾਟਮੈਂਟ ਪੈਲੀਆਂ ਇੱਥੇ ਹੋਈਆਂ ਨੇ ਇਹ ਜਿਹੜੀਆਂ ਨੇ, ਤੇ ਜੇ ਇਹਨੂੰ ਬਣਾਉਣਾ ਤਾਂ ਖਰਚਾ ਤਾਂ ਲੱਗਣਾ, ਤੇ ਖਰਚਾ ਕਾਹਦੇ ਨਾਲ ਲੱਗੇਗਾ? ਜੇ ਸਾਨੂੰ ਕਿਸੇ ਆੜ੍ਹਤੀਏ ਆਪਦੀ ਆੜ੍ਹਤ ਤੇ ਨਹੀਂ ਚੜ੍ਹਨ ਦੇਣਾ ਤੇ ਗੌਰਮੈਂਟ ਸਾਨੂੰ ਕਰਜ਼ਾ ਨਹੀਂ ਦੇਣਾ, ਤੇ ਜਿਹੜਾ ਅਸੀਂ ਤਾਰਨਾ ਹੈ ਉਹਦੀ ਸਾਨੂੰ ਰਸੀਦ ਕੋਈ ਨਹੀਂ ਮਿਲਣੀ।
ਫਸਲ ਹੋ ਗਈ ਤਬਾਹ ਬਿਲਕੁਲ।
ਤੇ ਫਸਲ ਸਾਰੀ ਤਬਾਹ ਉਂਝ ਹੋ ਗਈ। ਸਾਨੂੰ ਕਿਹੜੇ ਕਿਸੇ ਦਾ ਲੱਗਣ ਦੇਣਾ ਕਿਸੇ ਨੇ? ਕਿਸੇ ਦਾ ਨਹੀਂ ਲੱਗਣ ਦੇਣਾ। ਤੇ ਬਾਰਡਰ ਤੇ ਬੈਠੇ।
ਸਰ ਦੇਖੋ ਜੀ, ਆਪਣੇ ਦੋਨਾ ਰਾਏ ਦੀਨਾਨਾਥ ਦਾ ਬਹੁਤ ਬੁਰਾ ਹਾਲ ਹੈ ਸਰ। ਲਗਭਗ ਇੱਥੇ 1000 ਏਕੜ ਝੋਨਾ, ਲੋਕਾਂ ਦੀ ਫਸਲਾਂ ਖਰਾਬ ਹੋ ਗਈਆਂ ਨੇ। 2023 ਦੇ ਵਿੱਚ ਵੀ ਇਹੋ ਹਾਲ ਸੀ। ਹਾਲੇ ਜ਼ਮੀਨਾਂ ਬਣਾਈਆਂ ਨਹੀਂ, ਰੇਤਾ 5-5 ਫੁੱਟ ਜ਼ਮੀਨਾਂ ਦੇ ਉੱਪਰ ਸੀ। ਉਹ ਹਾਲੇ ਵਿੱਚ ਬਣਾਉਣ ਵਾਲੀਆਂ ਪਈਆਂ, ਦੇਖੋ ਦੁਬਾਰਾ ਆਫਤ ਫੇਰ ਆ ਗਈ। ਇਹਦੇ 'ਚ ਇੱਕੋ ਹੀ ਬੇਨਤੀ ਹੈ ਜੀ ਸਰਕਾਰਾਂ ਨੂੰ, ਸਾਡੇ ਜੋ ਬੰਨ ਹੈ ਜੋ ਦਰਿਆ ਦੇ ਬੰਨ ਉੱਚੇ ਕੀਤੇ ਜਾਣ, ਜੋ ਦੁਬਾਰਾ ਇਹ ਸਾਨੂੰ ਆਫਤ ਤੋਂ ਬਚੀਏ ਜਾ ਸਕੀਏ। ਨਹੀਂ ਤਾਂ ਸਰ ਦਿਨੋਂ ਦਿਨ ਕਿਸਾਨ ਕਰਜ਼ੇ ਹੇਠ ਆਇਆ ਜਾਏਗਾ ਔਰ ਸਾਨੂੰ ਹੋਰ ਕੋਈ ਉਮੀਦ ਨਹੀਂ ਵੀ ਅਸੀਂ ਕਦੀ ਉੱਪਰ ਆ ਪਾਵਾਂਗੇ ਜਾਂ ਕੁਛ। ਬਹੁਤ ਬੁਰੇ ਹਾਲਾਤ ਨੇ ਸਰ, ਬਾਕੀ ਤੁਸੀਂ ਦੇਖ ਹੀ ਰਹੇ ਹੋ, ਹੋਰ ਜ਼ਿਆਦਾ ਦੱਸਣ ਦੀ ਲੋੜ ਨਹੀਂ। ਮੇਰਾ ਖੁਦ ਦਾ ਸਰ 40 ਕਿੱਲੇ ਜ਼ਮੀਨ।
ਅਜੇ ਵੀ ਮੀਂਹ ਤਾਂ ਹਟਦਾ ਨਹੀਂ ਪੈ ਰਿਹਾ ਹੁਣ।
ਬਿਲਕੁਲ ਬਿਲਕੁਲ, ਬਹੁਤ ਬਾਰਿਸ਼ ਹੈ ਜੀ। 40 ਕਿੱਲਾ ਝੋਨਾ ਮੇਰਾ ਖੁਦ ਦਾ ਡੁੱਬ ਗਿਆ ਜੀ ਇੱਥੇ। ਬਹੁਤ ਬੁਰਾ ਹਾਲ ਸਰ, ਸ਼ਬਦ ਨਹੀਂ ਹੈਗੇ ਤੁਹਾਨੂੰ ਕੁਝ ਕਹਿਣ ਵਾਸਤੇ।
ਬਿਲਕੁਲ, ਜਿਹੜੇ ਭਾਵਕ ਹੋ ਚੁੱਕੇ ਨੇ, ਕਿਉਂਕਿ 40 ਏਕੜ ਜ਼ਮੀਨ ਹੈ ਯਾਰ, 40 ਏਕੜ ਫਸਲ ਜਿਹੜੀ ਤਬਾਹ ਹੋ ਜੇ ਕਿਸੇ ਦੀ, ਦੱਸੋ ਫਿਰ ਉਹ ਕੀ ਹਾਲ ਹੋਣਗੇ ਉਹਨਾਂ ਦੇ। ਤਾਂ ਇਹ ਹਾਲਾਤ।
ਖੁਦ ਮੌਜੂਦਾ ਸਰਪੰਚ ਆ ਸਰ ਪਿੰਡ
ਮੌਜੂਦਾ ਸਰਪੰਚ ਹੈ, ਕੀ ਹਾਲਾਤ ਬਣ ਗਏ ਇਹਨਾਂ ਦੇ?
ਸਰ, ਮੌਜੂਦਾ ਸਰਪੰਚ ਸਰ, ਤੁਸੀਂ ਦੇਖ ਲਓ, ਰੋਣ ਆਉਂਦਾ ਸਰ।
ਤਾਂ ਦੇਖੋ ਤੁਸੀਂ, ਅੱਖਾਂ ਦੇ ਵਿੱਚੋਂ ਹੰਝੂ ਇਹਨਾਂ ਦੇ ਨਿਕਲ ਚੁੱਕੇ ਨੇ। ਹਾਲਾਂਕਿ ਮੌਜੂਦਾ ਸਰਪੰਚ ਹੈ, ਕਿਤੇ ਨਾ ਕਿਤੇ ਹੌਸਲਾ ਹੁੰਦਾ, ਪਰ ਉਹ ਸਾਰੇ ਹੌਸਲੇ ਜਿਹੜੇ ਇਹਨਾਂ ਦੇ ਟੁੱਟ ਚੁੱਕੇ ਨੇ। ਕੁਦਰਤ ਦੀ ਕਰੋਪੀ ਜਿਹੜੀ ਇੰਨੀ ਕੁ ਆ ਚੁੱਕੀ ਹੈ, ਤਾਂ ਸਰਕਾਰਾਂ ਨੂੰ ਜ਼ਰੂਰ ਇਸ ਪਾਸੇ ਜਿਹੜਾ ਧਿਆਨ ਦੇਣਾ ਚਾਹੀਦਾ ਹੈ। ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੂਗੀ। ਚਲੋ ਕੋਈ ਗੱਲ ਨਹੀਂ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਹਾਲਾਤ ਤਾਂ ਹੁਣ ਹੋ ਚੁੱਕੇ ਨੇ, ਕਿਉਂਕਿ 2023 ਦੇ ਹਾਲਾਤ ਸੇਮ ਇਸੇ ਤਰ੍ਹਾਂ, ਜਿੰਨਾ ਪਾਣੀ 2023 ਦੇ ਵਿੱਚ ਆਇਆ ਉਸ ਤੋਂ ਇਹ ਵੱਧ ਹੀ, ਇਹ ਘੱਟ ਨਹੀਂਗਾ। ਉਹ ਜ਼ਮੀਨਾਂ ਅਜੇ ਲਗਭਗ ਅਸੀਂ ਅੱਧੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਬਹਾਲ ਕੀਤਾ ਸੀ ਤੇ ਅੱਧੀਆਂ ਸਾਡੀਆਂ ਬਣਾਉਣ ਵਾਲੀਆਂ ਸੀਗੀਆਂ, ਤੇ ਪਾਣੀ ਦੀ ਮਾਰ ਜਿਹੜੀ ਫੇਰ ਸਾਡੇ ਏਰੀਏ ਨੂੰ, ਜਿਹੜਾ ਇਹ ਗੁਰੂ ਹਰਸਹਾਏ ਦਾ ਪਿੰਡ ਜਿਹੜਾ ਬਾਰਡਰ ਤੇ ਦੋਨਾਂ ਰਾਜਾ ਦੀਨਾਨਾਥ ਜਿੱਥੇ ਆਪਾਂ ਖੜੇ ਹੋਏ ਆ, ਇੱਥੇ ਸਾਡਾ ਜਿਹੜਾ ਹੁਣ 4-4 ਫੁੱਟ ਪਾਣੀ, ਇੱਥੇ ਬਹੁਤ ਸੋਹਣਾ ਪਲਿਆ ਹੋਇਆ ਝੋਨਾ ਜਿਹੜਾ ਸਿਰਫ ਵੱਢਣ ਵਾਲਾ ਰਹਿ ਗਿਆ ਸੀਗਾ। ਹੋਰ ਖਾਦਾਂ ਸਪਰੇਆਂ ਜਿਹੜਾ ਉਹਦੇ ਤੇ 20,000 ਰੁਪਈਆ ਹੀ ਖਰਚਾ ਕਰ ਚੁੱਕੇ ਆ। ਪਿਛਲੀ ਵਾਰ ਵੀ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ, 6800 ਰੁਪਈਆ ਦੇ ਕੇ। 6800 ਤਾਂ ਵੇਖੋ ਜੀ, 5000 ਤਾਂ ਝੋਨੇ ਦੀ ਲਵਾਈ ਹੈ ਜੀ, ਤੇ 1800 ਰੁਪਈਏ ਦਾ ਰੂਟਾਵੀਟਰ ਵੱਜਦਾ ਜੀ, ਰਫੱਡ ਮਰ ਲੱਗਿਆ। 6800 ਰੁਪਈਆ ਤਾਂ ਸਾਡਾ ਉਹ ਲੱਗ ਗਿਆ ਜੀ।
ਤੁਹਾਨੂੰ ਕੀ ਜਿਹਨੂੰ ਤੁਸੀਂ ਜ਼ਿੰਮੇਵਾਰੀ ਦਿੱਤੀ, ਪਿੰਡ ਦੇ ਲੋਕਾਂ ਨੇ ਸਰਪੰਚ ਬਣਾਇਆ, ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਅੱਜ ਕਿੰਨੇ ਹਾਲਾਤ ਬਣ ਗਏ?
ਵੇਖੋ ਜੀ, ਹੁਣ ਸਰਪੰਚ ਸਾਹਿਬ ਪਿੰਡ ਦਾ ਮੰਨ ਲਓ ਇੱਕ ਮੌਜੂਦਾ ਸਰਪੰਚ ਏ, ਮੰਨ ਲਓ ਵੀ ਇੱਕ ਆਗੂ ਹੁੰਦਾ ਪਿੰਡ ਦਾ। ਹੁਣ ਆਗੂ ਦਾ ਆਪਦਾ ਸਾਰਾ ਝੋਨਾ ਜਿਹੜਾ ਸਾਨੂੰ ਸਹੂਲਤ ਚਲੋ ਜਿੰਨੀ ਜੋਗੀ ਹੈਗਾ ਦੇਵੇਗਾ। 20 ਲੱਖ ਦੀ ਫਸਲ ਜਿਹੜੀ ਬਰਬਾਦ ਹੋ ਚੁੱਕੀ ਏ, ਤੇ ਜਿਹੜਾ ਕਿ ਘੱਟੋ ਘੱਟ 10 ਲੱਖ ਰੁਪਈਆ ਜਿਹੜਾ ਖਰਚਾ ਹੋ ਚੁੱਕਿਆ, ਤੇ ਹੁਣ ਸਰਕਾਰ ਫਿਰ ਸਾਡੇ ਨਾਲ ਮਜ਼ਾਕ ਕਰੇਗੀ 5-5 7-7 ਹਜ਼ਾਰ ਖਰਚਾ 'ਚ ਪਾ ਕੇ ਮੰਨ ਲਓ ਜਿਹੜਾ ਪਾਉਣਗੇ ਮੁਆਵਜ਼ਾ। ਜੇ ਸਾਨੂੰ ਇਹੋ ਜਿਹਾ ਮਜ਼ਾਕ ਕਰਨਾ ਤੇ ਇਹੋ ਜਿਹਾ ਮੁਆਵਜ਼ੇ ਸਾਨੂੰ ਲੋੜ ਹੀ ਹੈ ਨਹੀਂ। ਦੂਜਾ ਨੰਬਰ ਜਿਹੜਾ ਅਚਾਰ ਆਟਾ, ਗੁਰੂ ਦੀ ਇੰਨੀ ਕੁ ਕਿਰਪਾ ਹੈ ਪੰਜਾਬ ਦੇ ਉੱਤੇ ਵੀ ਖਾਣੇ ਵੱਲੋਂ ਕੋਈ ਭੁੱਖਾ ਨਹੀਂ ਮਰ ਸਕਦਾ, ਜਿਹਦੇ ਕੋਲ ਜ਼ਮੀਨ ਹੈਗੀ ਹੈ ਤੇ ਭਾਵੇਂ ਚਾਹੇ ਨਹੀਂ ਹੈਗੀ। ਸਾਨੂੰ ਲੋੜਾਂ ਨੇ ਜਿਹੜੀਆਂ ਸਾਡੀਆਂ ਉਹ ਪੂਰੀਆਂ ਕੀਤੀਆਂ ਜਾਣ, ਇੱਥੇ ਸਾਡੀਆਂ ਮੁਸ਼ਕਲਾਂ ਸੁਣੀਆਂ ਜਾਣ। ਇੱਥੇ ਅਸੀਂ ਕਣਕਾਂ ਵੱਢੀਆਂ, ਸਾਡੇ ਤੋਂ ਤੂੜੀਆਂ ਨਹੀਂ ਬਣਾਉਣ ਦਿੱਤੀਆਂ ਤੇ ਕਹਿੰਦੇ ਜੀ ਜੰਗ ਲੱਗ ਗਿਆ। ਉਹ ਅਸੀਂ ਕਰ ਕਰਾ ਕੇ ਝੋਨਾ ਲਾਇਆ ਤੇ ਝੋਨਾ ਫੇਰ ਨਹੀਂ ਸਾਨੂੰ ਵੱਢਣਾ ਨਸੀਬ ਹੋਇਆ, ਤੇ ਹੁਣ ਪਾਣੀ ਆ ਗਿਆ। ਬਾਰਡਰ ਤੇ ਤਾਂ ਨਿੱਤ ਦੀਆਂ ਮਾਰਾਂ ਨੇ ਜੀ, ਕੋਈ ਫਸਲ ਅਸੀਂ ਸੁੱਖੀ ਸਾਂਦੀ ਵੱਢ ਕੇ ਆਪਦੇ ਘਰੇ ਨਹੀਂ ਲੈ ਕੇ ਗਏ। ਸਰਕਾਰਾਂ ਨੂੰ ਸਾਡੀ ਬੇਨਤੀ ਹੈ, ਸਾਡੇ ਨਾਲ ਦੇ ਪਿੰਡਾਂ 'ਚ ਇੱਥੇ ਹਜ਼ਾਰਾਂ ਏਕੜ ਜਿਹੜੀ ਸਾਡੀ ਜ਼ਮੀਨ ਏ ਉਹਨੂੰ ਇਹਨਾਂ ਨੇ ਤੋੜ ਦਿੱਤਾ ਹੈ। ਰੌਲਾ ਮਾਲੀ ਦਾ ਤੇ ਜ਼ਮੀਨਾਂ ਸਾਡੀਆਂ ਤੋੜਤੀਆਂ, ਕਿਉਂ ਅਸੀਂ ਪੈਸੇ ਨਹੀਂ ਸੀ ਦਿੱਤੇ? ਸਰਕਾਰ ਨੇ ਸਾਡੇ ਤੋਂ ਪੈਸੇ ਲੈ ਕੇ ਜ਼ਮੀਨਾਂ ਜਿਹੜੀਆਂ ਪੱਕੀਆਂ ਕੀਤੀਆਂ ਇੱਕ ਨੰਬਰ ਦੇ ਵਿੱਚ, ਤੇ ਉਹ ਕਿਉਂ ਤੋੜੀਆਂ ਗਈਆਂ? ਸਾਨੂੰ ਉਹਨਾਂ ਚੀਜ਼ਾਂ ਦੀ ਲੋੜ ਹੈ, ਨਾ ਕਿ ਸਾਨੂੰ ਆਟੇ ਰਾਸ਼ਨ ਤੇ ਦੂਜੀਆਂ ਤੀਜੀਆਂ ਚੀਜ਼ਾਂ ਦੀ ਲੋੜ ਹੈ। ਅਸੀਂ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰਨੇ ਆ ਕੱਲੀਆਂ ਗੱਲਾਂ ਨਾਲ ਕੁਝ ਨਹੀਂ ਬਣਨਾ। ਚਲੋ ਅਸੀਂ ਭਗਵੰਤ ਮਾਨ ਨੂੰ ਸਾਡੇ ਪੰਜਾਬ ਨੇ ਚਲੋ ਇੱਕ ਮੌਕਾ ਦਿੱਤਾ ਸੀ ਬੜੀ ਉਮੀਦ ਦੇ ਨਾਲ, ਪਰ ਉਹਨੇ ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ, ਫੜ ਕੇ ਬੇੜਾ ਗਰਕ ਹੀ ਕਰਤਾ ਸਾਡੇ ਪੰਜਾਬ ਦਾ। ਉਹਨੂੰ ਬੇਨਤੀ ਹੁਣ ਸਾਡੇ ਨਾਲ ਮਜ਼ਾਕ ਨਾ ਕਰੇ ਤੇ ਸਾਡੇ ਤੇ ਇਹਨੂੰ ਵੀ ਪਤਾ ਹੈ ਵੀ ਝੋਨਾ ਕਿੰਨੇ ਖਰਚਾ ਲੱਗਦਾ, ਕਿਵੇਂ ਝੋਨਾ ਤਿਆਰ ਹੁੰਦਾ, ਕਿਵੇਂ ਪੈਲੀਆਂ ਬਣਦੀਆਂ ਨੇ। ਸਾਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਏ, ਸਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ, ਬਹਾਲ ਕੀਤੀਆਂ ਜਾਣ 2007 ਵਾਲੀਆਂ, ਤਾਂ ਕਿ ਸਾਡੇ ਖਾਤਿਆਂ 'ਚ ਸਾਰੇ ਜ਼ਿਮੀਂਦਾਰਾਂ ਦੇ ਜਿਹੜਾ ਮੁਆਵਜ਼ਾ ਆ ਜਾਵੇ ਤੇ ਸਾਡਾ ਸਰਕਲ ਚੱਲਦਾ ਰਹੇ। ਹੋਰ ਸਾਨੂੰ ਆਟੇ ਦਾਣਾ ਖਾਣ ਪੀਣ ਦੀ ਕੋਈ ਲੋੜ ਨਹੀਂ। ਇਹ ਪੰਜਾਬ ਗੁਰਾਂ ਦੀ ਨਗਰੀ, ਇਹ ਵਸਦੀ ਰਹੇਗੀ, ਇਹਨੂੰ ਕੋਈ ਨਹੀਂ ਉਜਾੜ ਸਕਦਾ, ਚਾਹੇ ਸਰਕਾਰਾਂ ਜ਼ੋਰ ਲਾਈ ਬੈਠੀਆਂ ਨੇ, ਪਰ ਸਾਨੂੰ ਨਾ ਅੰਨ ਪਾਣੀ ਦੀ, ਨਾ ਸਾਨੂੰ ਪਸ਼ੂਆਂ ਦੇ ਚਾਰੇ ਦੀ, ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਨਹੀਂ। ਸਾਨੂੰ ਲੋੜ ਹੈ ਸਾਨੂੰ ਜਿਹੜੇ ਬੇਰੁਜ਼ਗਾਰ ਫਿਰਦੇ ਨੇ ਸਾਡੇ ਨੌਜਵਾਨ ਬਾਰਡਰ ਤੇ ਪੜ੍ਹ ਕੇ, ਬਾਰਡਰ ਦੇ 8 ਕਿਲੋਮੀਟਰ ਦੇ ਘੇਰੇ 'ਚ ਜਿਹੜੇ ਪਿੰਡ ਵੱਸਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ 'ਚ ਛੋਟ ਦਿੱਤੀ ਜਾਵੇ, ਸਾਨੂੰ ਪੜ੍ਹਾਈ ਮੁਫਤ ਦਿੱਤੀ ਜਾਵੇ, ਸਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ। ਸਾਨੂੰ ਖਾਣਾ ਚਾਰਾ ਕਿਸੇ ਚੀਜ਼ ਦੀ ਲੋੜ ਹੈ ਨਹੀਂ। ਇਹ ਪੰਜਾਬ ਗੁਰਾਂ ਦਾ, ਇੱਥੇ ਇਹ ਗੁਰੂਆਂ ਦੀ ਧਰਤੀ ਹੈ, ਖਾਣਾ ਪੀਣਾ ਇੱਥੇ ਹਮੇਸ਼ਾ ਹੀ ਵਾਧੂ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੁਣਿਆ ਤੁਸੀਂ ਇਹ ਹਾਲਾਤ ਦੀਨਾਨਾਥ ਤੇ ਦੋਨਾਂ ਰਾਜਾ ਪਿੰਡਾਂ ਦੇ ਹੈ। ਇਹ ਜਿਹੜਾ ਫਿਰੋਜ਼ਪੁਰ ਤੇ ਫਾਜ਼ਿਲਕਾ ਜ਼ਿਲ੍ਹਾ ਹੈ, ਉਹਨਾਂ ਦੀ ਹੱਦ ਵੀ ਆਪਾਂ ਕਹਿ ਸਕਦੇ ਹਾਂ, ਤੇ ਦੂਜੇ ਪਾਸੇ ਭਾਰਤ ਪਾਕਿਸਤਾਨ ਬਾਰਡਰ ਤੇ ਅਸੀਂ ਜਿਹੜੇ ਇਹ ਮੌਜੂਦ ਹਾਂ, ਤਾਂ ਉੱਥੋਂ ਦੇ ਹਾਲਾਤ ਤੁਹਾਡੇ ਸਾਹਮਣੇ ਲਿਆਂਦੇ ਆ। ਬਿਲਕੁਲ ਜਿਹੜੀਆਂ ਫਸਲਾਂ ਇਹਨਾਂ ਦੀਆਂ ਡੁੱਬ ਚੁੱਕੀਆਂ, ਤਬਾਹ ਹੋ ਚੁੱਕੀਆਂ ਨੇ। ਤਾਂ ਹਾਲਾਂਕਿ ਬਹੁਤ ਵੱਡੀ ਗੱਲ ਹੈ, ਜਦੋਂ ਕਿਸੇ ਨੂੰ ਇੰਨੀ ਜ਼ਿੰਮੇਵਾਰੀ ਮਿਲੀ ਹੋਵੇ ਤਾਂ ਉਹਨੇ ਪਿੰਡ ਦੇ ਲੋਕਾਂ ਨੂੰ ਹੌਸਲਾ ਦੇਣਾ ਹੁੰਦਾ, ਤਾਂ ਉਸ ਦਾ ਆਪ ਦਾ ਖੁਦ ਦਾ ਹੌਸਲਾ ਟੁੱਟ ਚੁੱਕਿਆ। ਸਰਪੰਚ ਦੇ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਨਹੀਂ ਰੁਕ ਰਹੇ। ਤਾਂ ਇਹਨਾਂ ਨੇ ਸਰਕਾਰਾਂ ਅੱਗੇ ਜੋ ਡਿਮਾਂਡ ਰੱਖੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਕੋਸ਼ਿਸ਼ ਜ਼ਰੂਰ ਕਰਨ ਕਿ ਇਹਨਾਂ ਲੋਕਾਂ ਦੀਆਂ ਜੋ ਨੁਕਸਾਨ ਹੋਇਆ, ਜੋ ਇਹਨਾਂ ਦੀਆਂ ਉਮੀਦਾਂ ਉਹਨਾਂ ਤੇ ਜ਼ਰੂਰ ਖਰੀਆਂ ਉਤਰਨ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਰਹਿੰਦੇ ਆ, ਕਿਉਂਕਿ ਹੁਣ ਦੇਖ ਸਕਦੇ ਹੋ ਅਸੀਂ ਵੀ ਜਿਹੜਾ ਹੁਣ ਬਾਰਿਸ਼ ਦੇ ਵਿੱਚ ਇਹ ਜਿਹੜਾ ਤੁਹਾਡੇ ਸਾਹਮਣੇ ਤਸਵੀਰਾਂ ਲਿਆ ਰਹੇ ਹਾਂ, ਬਾਰਿਸ਼ ਬਿਲਕੁਲ ਹਜੇ ਵੀ ਪੈ ਰਹੀ ਹੈ। ਹੁਣ ਇਸ ਪਾਣੀ ਦੇ ਹਾਲਾਤ ਵਧਣਗੇ ਜਾਂ ਘਟਣਗੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਗੁਰਜੀਤ ਸਿੰਘ ਰਮਾਨਾ, D5 channel Punjabi, ਪਿੰਡ ਦੋਨਾ ਰਾਜਾ ਦੀਨਾਨਾਥ, ਜ਼ਿਲ੍ਹਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।